ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤਾਂ ਕਰਕੇ ਸਾਨੂੰ ਸਮਝਣਾ ਪਏਗਾ ਕਿ ਪਿਆਰਿਓ, ਇਹ ਪਾਵਨ ਬਾਣੀ ਦੇ ਨਾਲ ਵੱਡੇ ਤੋਂ ਵੱਡੇ ਦੁੱਖੜੇ ਜਿਹੜੇ ਨੇ ਹਰੇ ਜਾਂਦੇ ਨੇ। ਸਤਿਗੁਰੂ ਦੀ ਪਾਵਨ ਬਾਣੀ ਨੇ ਵੱਡੇ ਤੋਂ ਵੱਡੇ ਦੁੱਖੜੇ ਹਰ ਦਿੱਤੇ। ਪਿਆਰਿਓ, ਜਿਹੜਿਆਂ ਜਿਨ੍ਹਾਂ ਨੂੰ ਕਦੇ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਸੀ, ਪਾਵਨ ਬਾਣੀ ਨੇ ਉਹਨਾਂ ਲੋਕਾਂ ਤੇ ਵੀ ਮਿਹਰ ਕਰ ਦਿੱਤੀ, ਕਿਰਪਾ ਕਰ ਦਿੱਤੀ। ਤੇ ਸਾਧ ਸੰਗਤ, ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸਤਿਗੁਰੂ ਦੀ ਪਾਵਨ ਬਾਣੀ ਦੇ ਵਿੱਚ ਕਿੱਡੀ ਵੱਡੀ ਸਮਰੱਥਾ ਹੈ, ਕਿੱਡੀ ਵੱਡੀ ਕਿਰਪਾ ਛੁਪੀ ਹੋਈ ਹੈ ਇਸ ਪਾਵਨ ਬਾਣੀ ਦੇ ਵਿੱਚ। ਗੁਰਮੁਖ ਪਿਆਰਿਓ, ਚੌਪਈ ਸਾਹਿਬ ਦੀ ਪਾਵਨ ਬਾਣੀ ਦਾ ਪਾਠ ਜਦੋਂ ਮਰਜ਼ੀ ਕਰੋ, ਜਦੋਂ ਤੁਹਾਡਾ ਦਿਲ ਕਰੇ ਜ਼ਰੂਰ ਕਰੋ। ਸਾਧ ਸੰਗਤ, ਚੌਪਈ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਜਦੋਂ ਸਾਡਾ ਦਿਲ ਕਰਦਾ ਹੈ ਉਦੋਂ ਅਸੀਂ ਪਾਠ ਕਰੀਏ, ਪਾਵਨ ਬਾਣੀ ਦਾ ਨਿਤਨੇਮ ਕਰੀਏ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹੀਏ, ਵਿਚਾਰੀਏ, ਔਰ ਜਦੋਂ ਸਾਡਾ ਦਿਲ ਕਰੇ ਤੇ ਪਿਆਰਿਓ ਅਸੀਂ ਬੈਠੇ ਆ ਤੇ ਮਨ ਕਰਦਾ ਤੇ ਚੌਪਈ ਸਾਹਿਬ ਦਾ ਪਾਠ ਕਰ ਲਓ, ਨਹੀਂ ਵੀ ਕਰਦਾ ਤਾਂ ਵੀ ਕਰੋ, ਮਨ ਸਾਡਾ ਜੁੜ ਜਾਏਗਾ। ਮਨ ਖਿੰਡਿਆ ਹੋਇਆ, ਸਾਨੂੰ ਭਰੋਸਾ ਨਹੀਂ ਰਿਹਾ ਕਿਸੇ ਤੇ ਵੀ, ਤੇ ਚੌਪਈ ਸਾਹਿਬ ਦੀ ਪਾਵਨ ਬਾਣੀ ਦਾ ਪਾਠ ਕਰਕੇ ਗੁਰੂ ਅੱਗੇ ਅਰਦਾਸ ਕਰ ਦਿਓ, ਮੈਂ ਕਹਿੰਦਾ ਸਤਿਗੁਰੂ ਆਪ ਕਿਰਪਾ ਕਰਨਗੇ, ਆਪ ਸਹਾਈ ਹੋਣਗੇ। ਅਸੀਂ ਕੋਸ਼ਿਸ਼ ਕਰੀਏ, ਜ਼ਰੂਰ ਚੱਲੀਏ ਐਸੀ ਕਿਰਪਾ ਰਹਿਮਤ ਨੂੰ ਸਮਝ ਕੇ। ਚੌਪਈ ਸਾਹਿਬ ਦੀ ਪਾਵਨ ਬਾਣੀ ਜਿਹੜੀ ਹੈ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਚਾਰੀ ਇਹ ਪਾਵਨ ਬਾਣੀ ਗੁਰਦੁਆਰਾ ਵਿਭੌਰ ਸਾਹਿਬ ਵਿੱਚ ਬੈਠ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿੱਥੇ ਭਾਈ ਕਨ੍ਹਈਆ ਜੀ ਦੀ ਮਸ਼ਕ ਪਈ ਹੋਈ ਆ। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮੁਖ ਚੋਂ ਨਿਕਲੇ ਹੋਏ ਇਹ ਸ਼ਬਦ ਆਮ ਸ਼ਬਦ ਨਹੀਂ ਹੋ ਸਕਦੇ। ਇਹ ਗੁਰੂ ਪਾਤਸ਼ਾਹ ਨੇ ਦਿੱਤੇ ਹੋਏ ਜਿਹੜੇ ਸ਼ਬਦ ਨੇ, ਇਹ ਆਮ ਸ਼ਬਦ ਨਹੀਂ ਹੋ ਸਕਦੇ। ਪਿਆਰਿਓ, ਇਹ ਗੱਲ ਜ਼ਰੂਰ ਧਿਆਨ ਵਿੱਚ ਰੱਖਿਓ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਕਿਰਪਾ ਉਹਨਾਂ ਤੇ ਵਰਤਦੀ ਹੈ ਜਿਹੜੇ ਆਪਣੇ ਆਪ ਦੇ ਵਿੱਚ ਕਹਿ ਲਈਏ ਵੀ ਸਟਰੋਂਗ ਹੁੰਦੇ ਨੇ, ਜਿਨ੍ਹਾਂ ਨੂੰ ਗੁਰੂ ਤੇ ਭਰੋਸਾ ਹੁੰਦਾ ਵੀ ਨਹੀਂ, ਮੇਰਾ ਗੁਰੂ ਮੇਰੇ ਨਾਲ ਹੈ, ਮੇਰਾ ਸਤਿਗੁਰੂ ਮੇਰੇ ਨਾਲ ਹੈ, ਮੇਰਾ ਪਾਤਸ਼ਾਹ ਮੇਰੇ ਨਾਲ ਹੈ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਚਿੰਤਾ, ਜਿਹਨੂੰ ਇਹ ਭਰੋਸਾ ਹੋਵੇ। ਪਾਤਸ਼ਾਹ ਕਹਿੰਦੇ, ਬਿਨ ਸ਼ਬਦੈ ਭਰਮਾਈਐ ਦੁਬਿਧਾ ਡੋਬੇ ਪੂਰ। ਜੇ ਦੁਬਿਧਾ ਦੇ ਵਿੱਚ ਪਵਾਂਗੇ ਤੇ ਫਿਰ ਡੁੱਬ ਜਾਵਾਂਗੇ। ਪਿਆਰਿਓ, ਜੇ ਜੁੜੇ ਰਹਾਂਗੇ ਤਾਂ ਕਿਰਪਾ ਬਣੀ ਰਹੇਗੀ। ਇਹ ਗੱਲ ਯਾਦ ਰੱਖਿਓ ਵੀ ਜੇ ਜੁੜੇ ਰਹਾਂਗੇ ਤਾਂ ਕਿਰਪਾ ਰਹਿਮਤ ਬਣੀ ਰਹੇਗੀ।
ਦੁਬਿਧਾ ਡੋਬੇ ਪੂਰ, ਦੁਬਿਧਾ ਹੀ ਦੋ ਪਾਸੇ ਡੋਬਦੀ ਹੈ, ਇਹ ਗੱਲ ਯਾਦ ਰੱਖਿਓ। ਦੁਬਿਧਾ ਦੇ ਵਿੱਚ ਨਹੀਂ ਪੈਣਾ। ਜੇ ਦੁਬਿਧਾ ਵਿੱਚ ਪੈ ਗਏ ਫੇਰ ਫਿਰ ਉੱਥੇ ਕੰਮ ਖਰਾਬ ਹੋ ਜਾਊਗਾ। ਇਸ ਕਰਕੇ ਚੌਪਈ ਸਾਹਿਬ ਦੇ ਪਾਠ ਕਰੀਏ, ਨਿਰੰਤਰ ਕਰੀਏ, ਇੱਕ ਇੱਕ ਦੋ ਦੋ ਐ ਵਧਾਉਂਦੇ ਜਾਈਏ। ਸੋ ਪਿਆਰਿਓ, ਫੇਰ ਫਲ ਮਿਲਣਾ ਜਦੋਂ ਸਾਨੂੰ ਅਰਥ ਸਮਝਣ ਲੱਗਣ ਲੱਗਣ ਲੱਗ ਪਏ ਤੇ ਜਦੋਂ ਸਾਡੇ ਤੇ ਕਿਰਪਾ ਹੋ ਗਈ।